ਪੌਂਗ ਡੈਮ ਖੋਲ੍ਹਣ ਤੋਂ ਬਾਅਦ ਬਿਆਸ ਦਰਿਆ ਦੇ ਵਿੱਚ ਹੜ੍ਹ ਦੀ ਸਥਿਤੀ ਬਣੀ ਹੋਈ ਹੈ। ਪਹਿਲਾਂ ਬਿਆਸ ਦਰਿਆ ਦੇ ਵਿੱਚ ਪਾਣੀ ਦੀ ਸਥਿਤੀ ਦਰਮਿਆਨੀ ਸੀ, ਪਰ ਹੌਲੀ-ਹੌਲੀ ਪਾਣੀ ਵੱਧਦਾ ਵੱਧਦਾ 1,19,000 ਕਿਊਸਿਕ ਪਾਣੀ ਹੋ ਚੁੱਕਾ ਹੈ ਔਰ ਪਾਣੀ ਦੀ ਰਫ਼ਤਾਰ ਬਹੁਤ ਤੇਜ਼ ਹੋ ਚੁੱਕੀ ਹੈ। ਪਾਣੀ ਦੀਆਂ ਛੱਲਾਂ ਬਾਹਰ ਨੂੰ ਬਹੁਤ ਹੀ ਤੇਜ਼ੀ ਨਾਲ ਵੱਜ ਰਹੀਆਂ ਨੇ ਔਰ ਜਿਹੜੀਆਂ ਨੀਵੇਂ ਇਲਾਕਿਆਂ ਦੇ ਵਿੱਚ ਫਸਲਾਂ ਸੀ ਕਿਸਾਨਾਂ ਦੀਆਂ, ਉਹ ਡੁੱਬ ਚੁੱਕੀਆਂ ਨੇ। ਬਾਬੇ ਬਕਾਲਾ ਦੇ ਐਸਡੀਐਮ ਨੇ ਇੱਥੇ ਦੌਰਾ ਕੀਤਾ ਸੀ ਔਰ ਉਹਨਾਂ ਨੇ ਮੌਜੂਦਾ ਹਾਲਾਤ ਵੇਖੇ ਨੇ। ਜਿਹੜੇ ਦਰਿਆ ਦੇ ਇਲਾਕੇ ਦੇ ਵਿੱਚ ਘਰ ਵੱਸਦੇ ਨੇ, ਉਹਨਾਂ ਘਰਾਂ 'ਚ ਪਾਣੀ ਜਾ ਚੁੱਕਾ ਹੈ ਔਰ ਲੋਕਾਂ ਨੂੰ ਸਹੀ ਸੇਫ ਜਗ੍ਹਾ 'ਤੇ ਜਾਣ ਲਈ ਆਖਿਆ ਗਿਆ ਹੈ ਔਰ ਰੈਸਕਿਊ ਟੀਮਾਂ ਪਹੁੰਚ ਚੁੱਕੀਆਂ ਨੇ, ਜਿਨ੍ਹਾਂ ਦਾ ਮਾਲ ਡੰਗਰ ਸੇਫ ਜਗ੍ਹਾ 'ਤੇ ਭੇਜਿਆ ਗਿਆ ਹੈ। ਔਰ ਜਿਹਨੂੰ ਮੰਡ ਦਾ ਖੇਤਰ ਕਿਹਾ ਜਾਂਦਾ ਹੈ, ਉੱਥੇ ਬਹੁਤ ਹੀ ਵੱਡੀਆਂ ਵੱਡੀਆਂ ਪਾਣੀ ਦੀਆਂ ਲਹਿਰਾਂ ਵੇਖਣ ਨੂੰ ਮਿਲ ਰਹੀਆਂ ਨੇ ਔਰ ਦੂਰ ਦੂਰ ਤੱਕ ਜਿੱਥੇ ਤੱਕ ਨਿਗਾਹ ਜਾਂਦੀ, ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਔਰ ਇਸ ਦੇ ਵਿੱਚ ਵੱਡੇ ਵੱਡੇ ਰੁੱਖ ਰੁੜ ਕੇ ਆ ਰਹੇ ਨੇ, ਕਈ ਹੋਰ ਵਸਤੂਆਂ ਵੀ ਪਾਣੀ ਦੇ ਵਿੱਚ ਰੁੜਦੀਆਂ ਦਿਖਾਈ ਦੇ ਰਹੀਆਂ ਨੇ ਔਰ ਪਾਣੀ ਦਾ ਲੈਵਲ ਲਗਾਤਾਰ ਵੱਧਦਾ ਜਾ ਰਿਹਾ ਹੈ, ਵੱਧਦਾ ਜਾ ਰਿਹਾ ਹੈ। ਜਿਹੜੇ ਵੀ ਪਿੰਡ ਦਰਿਆ ਦੇ ਕੰਢੇ ਵਸਦੇ ਨੇ, ਉਹ ਵੀ ਪਾਣੀ ਦੀ ਮਾਰ ਹੇਠਾਂ ਆ ਚੁੱਕੇ ਨੇ। ਲੋਕ ਜੱਦੋ-ਜਹਿਦ ਕਰ ਰਹੇ ਨੇ ਪਾਣੀ ਤੋਂ ਬਚਾਅ ਕਰਨ ਲਈ। ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਮਾਲ ਡੰਗਰ ਨੂੰ ਰੈਸਕਿਊ ਕੀਤਾ ਜਾਵੇ ਔਰ ਸੁਰੱਖਿਅਤ ਜਗ੍ਹਾ 'ਤੇ ਭੇਜਿਆ ਜਾਵੇ। ਔਰ ਪਾਣੀ ਦਾ ਜੋ ਲੈਵਲ ਹੈ, ਲਗਾਤਾਰ ਵੱਧਦਾ ਜਾ ਰਿਹਾ ਹੈ ਔਰ ਆਉਣ ਵਾਲੇ ਟਾਈਮ 'ਚ ਹੋਰ ਵੀ ਪਾਣੀ ਦਾ ਲੈਵਲ ਵਧਣ ਦੀ ਸੰਭਾਵਨਾ ਹੈ। ਜਿਹੜੀਆਂ ਸਕਰੀਨ 'ਤੇ ਤਸਵੀਰਾਂ ਦੇਖ ਰਹੇ ਹੋ, ਇਹ ਹੈਗੀਆਂ ਨੇ ਪਿੰਡ ਬਾਊਪੁਰ ਜਦੀਦ, ਸੁਲਤਾਨਪੁਰ ਲੋਧੀ ਇਲਾਕਾ ਹੈ ਔਰ ਇੱਥੇ ਦੂਰ ਦੂਰ ਤੱਕ ਬਹੁਤ ਪਾਣੀ ਹੀ ਪਾਣੀ ਨਜ਼ਰ ਆਵੇਗਾ ਔਰ ਫਸਲਾਂ ਤਬਾਹ ਹੋ ਚੁੱਕੀਆਂ ਨੇ, ਕਿਸਾਨਾਂ ਦੀਆਂ ਫਸਲਾਂ ਡੁੱਬ ਚੁੱਕੀਆਂ ਨੇ ਔਰ 17 ਪਿੰਡ ਪਾਣੀ ਦੇ ਘੇਰੇ ਦੇ ਵਿੱਚ ਨੇ। ਜਿਹੜੇ ਲੋਕ ਪਾਣੀ ਦੀ ਗ੍ਰਿਫਤ ਵਿੱਚ ਘਿਰ ਚੁੱਕੇ ਨੇ, ਉਹਨਾਂ ਦੇ ਪਸ਼ੂਆਂ ਲਈ ਚਾਰਾ ਦਾ ਇੰਤਜ਼ਾਮ ਲਾਗਲੇ ਪਿੰਡਾਂ ਦੇ ਲੋਕ ਇੱਕ ਹਮਾਇਤ ਮਦਦ ਕਰ ਰਹੇ ਨੇ। ਦੇਖੋ ਕਿਵੇਂ ਲੋਕ ਚਾਰਾ ਲੈ ਕੇ ਕਿਸ਼ਤੀਆਂ ਰਾਹੀਂ ਡੰਗਰਾਂ ਤੱਕ, ਲੋਕਾਂ ਦੇ ਘਰਾਂ ਤੱਕ ਪਹੁੰਚਾ ਰਹੇ ਨੇ ਔਰ ਬਹੁਤ ਹੀ ਨੇਕ ਕੰਮ ਕਰ ਰਹੇ ਨੇ।
ਦਾ ਪਾਣੀ ਨਹੀਂ ਪੂਰਾ ਹੋ ਗਿਆ ਤੇ ਜਦੋਂ ਡੋਬਾ ਪੈਂਦਾ ਉਦੋਂ ਵੀ ਪੰਜਾਬ ਕਿਉਂ ਡੁੱਬਦਾ? ਹੁਣ ਇਸ ਵਕਤ ਨਾ ਤਾਂ ਰਾਜਸਥਾਨ ਪਾਣੀ ਲੈ ਰਿਹਾ ਕਿਉਂਕਿ ਉਹ ਨਹਿਰਾਂ ਦੇ ਵਿੱਚ ਪਾਣੀ ਘੱਟ ਛੱਡ ਰਹੇ ਆ, ਤੇ ਨਾ ਇਧਰੋਂ ਪਿੱਛੇ ਹਿਮਾਚਲ ਵਾਲੇ ਜਿਹੜੇ ਉਹ ਆਪਣਾ ਪਾਣੀ ਰੋਕ ਰਹੇ, ਉਹ ਵੀ ਪੰਜਾਬ ਦੇ ਵਿੱਚ ਪਾਣੀ ਛੱਡ ਰਹੇ ਆ। ਤੇ ਆਹ ਸਾਡਾ ਜਿਹੜਾ ਏਰੀਆ ਵਾ ਇਸ ਵਕਤ 100% ਜਿਹੜਾ 16-17 ਤੇ ਪਿੰਡ ਇੱਥੇ ਟਾਪੂ ਦੇ ਵਿੱਚ ਹੀ ਆ।
ਜਿਸ ਜਗ੍ਹਾ ਤੇ ਆਪਾਂ ਖੜੇ ਆਂਗੇ, ਇਹ ਰੋਡ ਆ, ਹਾਈਵੇ ਆ, ਇਹ ਕਿਹੜੇ ਕਿਹੜੇ ਪਿੰਡਾਂ ਨੂੰ ਜੋੜਦਾ?
ਇਹ ਅੱਗੇ ਇੱਥੇ 16-17